ਕਹਿਣ ਲੱਗੇ ਸਤਿਗੁਰ ਨੂੰ ਸਭ ਕੋ ਦੇਖਦਾ, ਇੰਨਾ ਹੀ ਬਸ ਨਹੀਂ, ਇੱਥੇ ਆ ਕੇ ਦਰਸ਼ਨ ਵੀ ਕਰ ਲਈਏ, ਪਰਕਰਮਾ ਵੀ ਕਰ ਲਈਏ, ਭੇਟ ਵੀ ਚੜਾ ਦਈਏ, ਪਰ ਇਹ ਨਾ ਵੇਖੀਏ ਕਿ ਇਹਦੇ ਅੰਦਰ ਕੀ ਹੈ। ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ। ਦੋਨੋਂ ਚੀਜ਼ਾਂ ਸਾਹਮਣੇ ਰੱਖ ਦਿੱਤੀਆਂ। ਇੱਕ ਪਾਸੇ ਅਸੀਂ ਆਖਨੇ ਆ ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ, ਤੇ ਦੂਜੇ ਪਾਸੇ ਇਹ ਪੜ੍ਹਨੇ ਆ ਡਿਠੈ ਮੁਕਤ ਨਾ ਹੋਵਈ। ਤਾਂ ਇਸ ਗੱਲ ਇਹਦੇ ਵਿੱਚੋਂ ਵੀ ਕੁਝ ਸਮਝਣਾ ਪਿਆ, ਕੋਈ ਐਸੀ ਗਲਤੀ ਹੈ ਨਾ, ਕੋਈ ਐਸਾ ਗੁਨਾਹ ਹੈ ਜਿਹੜਾ ਕਮੀ ਹੈ ਜਿਹੜੀ ਅਸੀਂ ਪੂਰੀ ਨਹੀਂ ਕਰ ਰਹੇ। ਦੋ ਗੱਲਾਂ ਸਾਡੇ ਸਾਹਮਣੇ ਆ ਗਈਆਂ ਨੇ। ਇੱਕ ਪਾਸੇ ਇਹ ਆ ਗਈ ਹੈ ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰਹੇ, ਤੇ ਦੂਜੇ ਪਾਸੇ ਆਖਿਆ ਆ ਕੇ ਆ ਕੇ ਇਹ ਆਖਿਆ ਗਿਆ ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਫਸ ਗਏ ਨਾ। ਲੇਕਿਨ ਜਦੋਂ ਦੁਬਿਧਾ ਪੈਦਾ ਹੋਵੇ ਉਹਦੇ ਵਿੱਚੋਂ ਹੀ ਭਰਮ ਪੈਦਾ ਹੁੰਦਾ ਹੈ, ਤੇ ਭਰਮ ਮਿਟਾਉਂਦਾ ਗੁਰੂ ਸਮਝਾ ਕੇ। ਗੁਰੂ ਨੂੰ ਆਖੀਏ ਜੀ ਇਹ ਦੋ ਗੱਲਾਂ ਵਿੱਚੋਂ ਸਾਡੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੋ ਗਿਆ ਹੈ, ਕਿਹੜੀ ਚੀਜ਼ ਅਸਲੀਅਤ ਹੈ? ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ ਜਾਂ ਡਿਠੈ ਮੁਕਤ ਨਾ ਹੋਵੇ। ਗੁਰੂ ਨਾਨਕ ਨੇ ਇਸੇ ਲਈ ਇੱਕ ਗੱਲ, ਮੈਂ ਪਿਛਲੇ ਦਿਨਾਂ 'ਚ ਵੀ ਇਹ ਟਾਪਿਕ ਚੱਲਿਆ ਸੀ, ਵਿਸਥਾਰ ਨਾਲ ਨਹੀਂ ਕਰ ਸਕਿਆ। ਗੁਰੂ ਨਾਨਕ ਨੇ ਇਸੇ ਲਈ ਆਖਿਆ ਨਹੀਂ ਭਲਿਆ, ਮੈਂ ਤੈਨੂੰ ਸਮਝਾ ਦੇਣਾ ਚਾਹਨਾ ਦੇਖਣਾ ਕੀ ਹੈ, ਦੇਖਣਾ ਕੀ ਹੈ। ਇਸੇ ਲਈ ਕਹਿ ਦਿੱਤਾ ਅੱਖੀਂ ਬਾਝੋਂ ਦੇਖਣਾ, ਗੁਰਬਾਣੀ ਹੈ, ਅੱਖੀਂ ਬਾਝੋਂ ਦੇਖਣਾ, ਬਿਨ ਕੰਨਾਂ ਸੁਣਨਾ। ਜੀ ਅੱਖਾਂ ਤੋਂ ਬਾਅਦ ਬਿਨਾਂ ਕਿਵੇਂ ਦੇਖਿਆ ਜਾ ਸਕਦਾ? ਕਹਿਣ ਲੱਗੇ ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ। ਗੁਰਬਾਣੀ ਨੂੰ ਸਮਝਿਆ ਬੜਾ ਸਵਾਦ ਆਉਂਦਾ। ਕਹਿੰਦੇ ਸੁਰਤੀ ਦੇ ਲੋਇਨ ਨਾਲ, ਹੈ ਸੁਰਤੀ ਦੀਆਂ ਅੱਖਾਂ ਨਾਲ, ਇਹਨਾਂ ਅੱਖਾਂ ਨਾਲ ਨਹੀਂ। ਇਹਨਾਂ ਅੱਖਾਂ ਨਾਲ ਦੇਖ ਕੇ ਜੇ ਤੂੰ ਆਖਦੇ ਮੈਂ ਸਭ ਅਸਮਝ ਦਰਸ਼ਨ ਕਰ ਆਇਆ ਤਾਂ ਫਿਰ ਵਿਸ਼ਵਾਸ ਕਰ ਡਿਠੇ ਮੁਕਤ ਨਾ ਹੋਵੇ।
ਇਹਨਾਂ ਅੱਖਾਂ ਨਾਲ ਦੇਖਿਆ ਮੁਕਤੀ ਨਹੀਂ ਮਿਲਦੀ। ਲੋਇਨ ਸੁਰਤ ਕਰੇ, ਲੋਇਨ ਦਾ ਮਤਲਬ ਹੈ ਅੱਖਾਂ। ਇਹਨਾਂ ਅੱਖਾਂ ਨਾਲ ਨਹੀਂ, ਅੱਖੀਂ ਬਾਝੋਂ ਵੇਖਣਾ, ਬਿਨਾਂ ਅੱਖਾਂ ਤੋਂ ਦੇਖ। ਜੀ ਕਿੰਦੇ ਨਾਲ ਦੇਖਾਂ? ਕਹਿਣ ਲੱਗੇ ਲੋਇਨ ਸੁਰਤ ਕਰੇ, ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ। ਨਾਨਕ ਕਹੈ ਸਿਆਣੀਏ ਇਉਂ ਕੰਤ ਮਿਲਾਵਾ ਹੋਏ। ਮਿਲਾਪ ਤਾਂ ਹੁੰਦਾ ਹੈ, ਤੂੰ ਤਾਂ ਅਜੇ ਦੇਖਿਆ ਹੀ ਨਹੀਂ, ਮਿਲਾਪ ਤਾਂ ਉਸ ਤੋਂ ਅਗਲੀ ਗੱਲ ਹੈ। ਕਿਉਂਕਿ ਅੱਖਾਂ ਨਾਲ ਤੂੰ ਦੇਖਣਾ ਚਾਹੁੰਦਾ। ਗੁਰੂ ਕਹਿੰਦੇ ਨੇ ਸਤਿਗੁਰੂ ਦੇਖਿਆ ਦੀਖਿਆ ਲੀਨੀ। ਦੇਖਿਆ ਤੇ ਦੀਖਿਆ ਦੇ ਦੋਨੋਂ ਅਰਥ ਸਾਹਮਣੇ ਕਰ ਕਰ ਦਿੱਤੇ ਇੱਕੇ ਲਾਈਨ ਵਿੱਚ। ਦੀਖਿਆ ਕਹਿੰਦੇ ਨੇ ਉਪਦੇਸ਼ ਦਾ। ਸਤਿਗੁਰੂ ਦਾ ਦੇਖਣਾ ਕੀ ਹੈ? ਉਹਦਾ ਉਪਦੇਸ਼ ਹਿਰਦੇ ਵਿੱਚ ਆ ਜਾਏ, ਜੋ ਉਹ ਕਵੇ ਉਹ ਜੀਵਨ ਦਾ ਹਿੱਸਾ ਬਣ ਜਾਏ। ਸਤਿਗੁਰੂ ਦੇਖਿਆ ਦੀਖਿਆ ਲੀਨੀ। ਸਤਿਗੁਰੂ ਦਾ ਦੇਖਣਾ ਉਹ ਹੈ ਜਿਹੜਾ ਉਹਦੀ ਦੇਖਿਆ, ਉਹਦਾ ਉਪਦੇ ਉਪਦੇਸ਼ ਜੋ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ, ਜਿਨ ਸਤਿਗੁਰ ਕਾ ਭਾਣਾ ਮੰਨਿਆ।